ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਪਿੰਡ ਬਣ ਕੇ ਆਰਤੀ ਦੀ ਪ੍ਰਾਪਤੀ ਸ਼ੁਰੂ ਕਰਾਂਗੇ। ਇੱਧਰ ਦੇਖੋ ਆੜ ਵਿੱਚ ਪੇਠੇ ਦਿਖਾਉਂਦੀ ਹਾਂ ਕਿੰਨੇ ਹੋਏ ਹੋਏ ਨੇ। ਸਪਰੇਅ ਵੀ ਕਰਤੀ ਦੋ ਤਿੰਨ ਵਾਰ, ਮਿਰਚਾਂ ਵੀ ਬਹੁਤ ਲੱਗੀਆਂ ਹੋਈਆਂ ਨੇ। ਮੈਂ ਤਾਂ ਜਿੰਨੀਆਂ ਮਿਰਚਾਂ ਨੇ ਮਿਰਚਾਂ ਪਰ ਇੱਕ ਦਰਦ ਹੁੰਦਾ ਵੀ ਇੱਥੋਂ ਥੋੜ੍ਹਾ ਘੱਟ ਤੋੜ ਕੇ ਭਰਨੀਆਂ ਵੀ ਤਿੰਨ ਚਾਰ ਵਾਰ ਸਪਰੇਅ ਨਾਲ ਤੇ ਸਪਰੇਅ ਬਹੁਤ ਜ਼ਿਆਦਾ ਹੋ ਰਹੀ ਹੈ। ਬਹੁਤ ਪੇਠੇ ਲੱਗੇ ਹੋਏ ਨੇ। ਪੰਜ ਪੇਠੇ ਮੈਂ ਅੱਜ ਤੋੜ ਲਏ, ਉਹ ਪਿੰਡ ਦੇ ਖਾਣੇ ਆ, ਤੇ ਦੋ ਤਿੰਨ ਹੋਰ ਲਮਕਦੇ ਨੇ, ਉਹਦੇ ਵਿੱਚ ਪਾਉਣੇ ਆ। ਇੱਕ ਆਹ ਪਿਆ ਦੇਖੋ, ਇੱਕ ਹੋਰ ਵੀ ਹੈਗੇ ਨੇ ਇੱਥੇ ਵਿੱਚ। ਸੱਤ ਪੇਠੇ ਮੈਂ ਸੰਗਰਾਂਦ ਦੇ ਇੱਕ ਦਿਨ ਪਹਿਲਾਂ ਤੋੜੇ ਸੀਗੇ। ਇੱਧਰ ਪਿਆ ਤੇ ਦੇਖੋ ਪੇਠਾ, ਤੇ ਇੱਕ ਆਹ ਪਿਆ। ਦੋ ਆਹ ਪਏ ਨੇ, ਇੱਕ ਇੱਕ ਆਹ ਪਿਆ ਤੇ ਆਹ ਪਿਆ। ਆਹ ਨਿੱਕੇ ਨਿੱਕੇ ਜਿਹੇ ਦੇਖੋ ਕਿੰਨੇ ਲੱਗੇ ਪਏ ਨੇ ਹੋਰ। ਤਿੰਨ ਪੇਠੇ ਮੈਂ ਆਹ ਬੇਲ ਤੋਂ ਤੋੜ ਲਏ। ਆਹ ਦੇਖੋ ਕਿੰਨੇ ਲਮਕਦੇ ਨੇ, ਇੱਕ, ਦੋ, ਤਿੰਨ, ਚਾਰ, ਚਾਰ ਪੇਠੇ ਆਹ ਲਮਕ ਰਹੇ ਨੇ। ਚਾਰ ਪੇਠੇ ਬੜੇ ਬੜੇ ਮੈਂ ਇੱਥੋਂ ਪਰਸੋਂ ਤੋੜ ਲਏ ਸੀਗੇ, ਉਹ ਮੈਂ ਸਾਡੇ ਆਸ ਗੁਆਂਢ 'ਚ ਵੰਡੇ ਤੇ ਕੁਛ ਮੇਰੀ ਭੈਣ ਲੈ ਗਈ ਇੱਧਰਲੀ। ਇੱਧਰ ਹੋ ਕੇ ਦਿਖਾਉਂਦੀ ਹਾਂ ਤੁਹਾਨੂੰ ਇੱਕ ਮਿੰਟ। ਉਹ ਦੇਖੋ ਕਿੱਡੇ ਕਿੱਡੇ ਲਮਕਦੇ ਨੇ ਇੱਧਰ ਵੀ। ਇੱਥੇ ਹੁਣ ਉਹ ਜੀਰੀ 'ਚ ਕਿਹੜਾ ਵੜੂਗਾ, ਚੱਲ ਕੋਈ ਹੋਰ ਲੈ ਜੂ, ਖਾਣੇ ਪੀਣ ਵਾਲਾ ਕੋਈ ਤੋੜ ਕੇ ਲੈ ਜੂਗਾ। ਇਹ ਲੈ ਇੱਕ ਆਹ ਲਮਕ ਰਿਹਾ, ਇੱਕ ਆਹ ਲਮਕ ਰਿਹਾ, ਆਹ ਦੇਖੋ।
ਬਹੁਤ ਪੇਠੇ ਨੇ ਵਿੱਚ, ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਕੁ ਨੇ। ਲੈ ਇੱਕ ਆਹ ਪਿਆ, ਆਹ ਦੇਖੋ ਕੁਆੜ 'ਚ ਆਹ ਪਿਆ। ਤੇ ਇੱਕ ਆਹ ਪਿਆ, ਲੈ ਦੇਖੋ। ਤੇ ਇੱਕ ਹੋ ਪਿਆ ਇੱਧਰਲੀ ਸਾਈਡ। ਬਈ ਬਹੁਤ ਪੇਠੇ ਲੱਗੇ ਨੇ, ਇੱਕ ਨੇ ਪਰ ਵੀ ਬਹੁਤ ਲੱਗੇ ਸੀ। ਆਹ ਜੀਰੀ ਵਿੱਚ ਵੜੀ ਹੋਈ ਆ ਵੇਲ, ਇਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਤੱਕ ਵੇਲ ਗਈ ਵੀ ਆ। ਜਿੱਦਣ ਸਪਰੇਅ ਸਪਰੂ ਕਰੀ ਫਿਰ ਦੇਖ ਲੈਣਗੇ। ਚਲ ਦੇਖ ਕੇ ਵੀ ਕੀ ਕਰਨਾ, ਸਾਡੇ ਕਿਹੜਾ ਕੋਈ ਖਾਂਦਾ ਇੰਨਾ ਕੋਈ, ਅਸੀਂ ਤਾਂ ਤਲ ਕੇ ਕਦੇ ਕਦਾਈ ਬਣਾ ਲੈਂਦੇ ਹੁੰਦੇ ਆ। ਉਹ ਦੇਖੋ ਕਿੱਡੇ ਕਿੱਡੇ ਪਏ ਨੇ ਪੇਠੇ ਵਿੱਚ ਹੋਰ। ਉੱਪਰ ਤਾਂ ਮੈਥੋਂ ਚੜ੍ਹਿਆ ਨਹੀਂ ਜਾਂਦਾ। ਇਹ ਉਹ ਪਏ ਨੇ, ਦਿਖਦੇ ਨੇ ਵਿੱਚ ਨੂੰ, ਥੋੜ੍ਹੇ ਦਿਖਦੇ ਨੇ। ਤਿੰਨ ਪਏ ਨੇ, ਇੱਕ ਹੋ ਪਿਆ ਪਰਾਂ ਨੂੰ। ਇੱਕ ਮਿੰਟ ਮੈਂ ਦੇਖਦੀ ਹਾਂ ਉੱਪਰ ਇੱਟਾਂ ਦੇ ਚੜ੍ਹ ਕੇ, ਇੱਟਾਂ ਨੇ ਥੱਲੇ। ਸੋ ਸੱਪ ਸੁੰਡੀ ਤੋਂ ਵੀ ਡਰ ਲੱਗਦਾ, ਬਾਹਲਾ ਘਾਹ ਹੋਇਆ ਪਿਆ। ਆਹ ਦੇਖੋ, ਆਹ ਪਿਆ, ਇੱਕ ਆਹ ਪਿਆ ਤੇ ਇੱਕ ਹੋ ਪਿਆ। ਇਹ ਦੋ ਹੋ ਪਏ ਨੇ ਕੁਆੜ ਜੇ ਦੇ ਵਿੱਚ ਨੇ। ਕਮਾਲ ਕਰਤੀ। ਪੇਠੇ ਵੀ ਇੰਨੇ ਵਧੀਆ ਨੇ, ਵਿੱਚੋਂ ਪੀਲੇ ਪਏ ਨੇ, ਬਹੁਤ ਸੋਹਣੇ। ਇੱਧਰ ਵੀ ਹੋਣਗੇ ਪੱਕੇ ਵੇਲਾਂ ਵਿੱਚ, ਪਰ ਧੁੱਪ ਬਹੁਤ ਪੈਂਦੀ ਹੈ, ਕਿਹੜਾ ਫੋਲ ਫਲਾਈਆ ਕਰੂਗਾ। ਮੈਨੂੰ ਤਾਂ ਗਰਮੀ ਚ ਨੀਚੇ ਤਾਂ ਆਉਣਾ ਪੈ ਗਿਆ। ਪਿੰਡ ਜਾਣਾ ਮਾਤਾ ਨੂੰ ਲੈਣ ਵਾਸਤੇ। ਤੇ ਇੱਕ ਆਹ ਪਿਆ ਲੈ, ਇੱਕ ਹੋ ਪਿਆ, ਦੇਖੋ ਕਿੰਨੇ ਪੇਠੇ ਨੇ। ਇੱਕ ਉਹ ਕੱਖਾਂ ਜਿਹਿਆਂ ਚ ਪਿਆ ਹੋਰ। ਚਲ, ਇਹ ਵੀ ਵੇਲ ਵਿਚਾਰੀ ਹਫ਼ਤੇ 10 ਦਿਨ ਦੀ ਪ੍ਰਾਹੁਣੀ ਹੈ, ਫਿਰ ਵਾਹ ਦੇਣਾ ਸਾਰਾ ਕੁਛ। ਇੱਕ ਆਹ ਪਿਆ ਫੇਰ, ਇਹਨਾਂ ਵਿੱਚ ਵੀ ਹੋਊਗਾ, ਛੱਡ ਕਿਹੜਾ ਫੋਲ ਫਲਈਆ ਕਰੂਗਾ। ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਚਲੋ, ਭੈਣ ਭਾਈਆਂ ਦੇ ਮੂੰਹ 'ਚ ਪੈਂਦੀ ਹੈ ਚੀਜ਼, ਜੇ ਵੱਧ ਹੁੰਦੀ ਆ।
ਇੱਕ ਆਹ ਲਮਕ ਰਿਹਾ। ਪਰਲੀ ਸਾਈਡ ਵੀ ਹੋਣਗੇ, ਉਹ ਪਰਲੀ ਸਾਈਡ ਵੀ, ਪਰ ਉਧਰ ਨੂੰ ਨਹੀਂ ਮੈਂ ਜਾਣਾ, ਧੁੱਪ ਬਹੁਤ ਜ਼ਿਆਦਾ ਆ। ਮੇਰਾ ਬਲੌਗ ਜੇ ਵਧੀਆ ਲੱਗਿਆ ਜੀ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।